ਕਈ ਨਕਲੀ ਧਰਮੀ ਵੀ ਹੁੰਦੇ ਆ। ਜਿੱਦਾਂ ਇੱਕ ਨਿੱਕੀ ਜਿਹੀ ਵਾਰਤਾ ਹੈ, ਕਹਿੰਦੇ ਜਿਹਾਦ ਕਰ ਰਹੇ ਸੀ ਕੋਈ ਬੰਦੇ। ਜਿਹਾਦੀਆਂ ਦਾ ਕੋਈ ਧਰਮ ਨਾਲ ਸੰਬੰਧ ਨਹੀਂ ਹੁੰਦਾ ਪਿਆਰਿਓ, ਜਿਹਾਦੀ ਕਿਸੇ ਧਰਮ ਦੇ ਨਹੀਂ ਹੁੰਦੇ, ਜਿਹਾਦੀ ਸਿਰਫ ਜਿਹਾਦ ਕਰਦੇ ਆ, ਉਹਨਾਂ ਦਾ ਧਰਮ ਨਾਲ ਕੋਈ ਲੈਣਾ ਦੇਣਾ ਨਹੀਂ। ਇਦਾਂ ਦੇ ਜਿਹਾਦੀਆਂ ਨੇ ਇੱਕ ਨਾਕਾ ਲਾਇਆ, ਉਹ ਨਾਕਾ ਤੇ ਲਾ ਲਿਆ ਉਹਨਾਂ ਨੇ। ਧਰਮ ਬਾਰੇ ਉਹਨਾਂ ਨੂੰ ਕੋਈ ਜਾਣਕਾਰੀ ਨਹੀਂ ਹੈ, ਧਰਮ ਬਾਰੇ ਉਹਨਾਂ ਨੂੰ ਕੋਈ ਗਿਆਨ ਨਹੀਂ ਹੈ। ਧਰਮ ਬਾਰੇ ਉਹਨਾਂ ਨੂੰ ਜਦੋਂ ਜਾਣਕਾਰੀ ਨਾ ਹੋਵੇ, ਫਿਰ ਉਹ ਆਪਣੇ ਤਰੀਕੇ ਦੇ ਆਪਣੇ ਮਨ ਵਿੱਚ ਇੱਕ ਧਰਮ ਪੈਦਾ ਕਰ ਲੈਂਦੇ ਆ। ਉਹਨਾਂ ਨੇ ਇੱਕ ਨਾਕਾ ਲਾ ਲਿਆ ਤੇ ਨਾਕਾ ਲਾਇਆ ਵੀ ਇੱਥੋਂ ਅਸੀਂ ਉਸ ਬੰਦੇ ਨੂੰ ਲੰਘਣ ਦੇਣਾ ਜਿਨ੍ਹਾਂ ਨੇ ਸਾਨੂੰ ਕੁਰਾਨ ਦੀ ਇੱਕ ਆਇਤ ਸੁਣਾ ਦਿੱਤੀ। ਜੇ ਕੋਈ ਸਾਨੂੰ ਕੁਰਾਨ ਦੀ ਆਇਤ ਸੁਣਾ ਦੇਗਾ ਤੇ ਅਸੀਂ ਉਸ ਨੂੰ ਇਸ ਨਾਕੇ ਤੋਂ ਲੰਘਣ ਦੇਵਾਂਗੇ, ਤੇ ਜੇ ਨਾ ਸੁਣਾਈ ਤੇ ਅਸੀਂ ਹੁਣੇ ਗੋਲੀ ਮਾਰ ਕੇ ਉਸ ਨੂੰ ਮਾਰ ਦਿਆਂਗੇ। ਹੁਣ ਬੜੇ ਲੋਕ ਸੀ, ਉਹ ਕੁਰਾਨ ਦੀ ਆਇਤ ਸੁਣਾਉਂਦੇ, ਆਪਣੇ ਧਰਮੀ ਹੋਣ ਦੀ ਪੁਸ਼ਟੀ ਕਰਦੇ ਤੇ ਅਗਾਂਹ ਚਲੇ ਜਾਂਦੇ। ਇੱਕ ਹਿੰਦੂ ਦੰਪਤੀ, ਇੱਕ ਹਿੰਦੂ ਘਰ ਵਾਲਾ ਘਰ ਵਾਲੀ, ਇੱਕ ਹਿੰਦੂ ਜੋੜਾ ਉਸ ਲਾਈਨ ਦੇ ਵਿੱਚ ਆ ਗਿਆ। ਹੁਣ ਉਹਨਾਂ ਨੇ ਜਦੋਂ ਪਤਾ ਕੀਤਾ ਵੀ ਅੱਗੇ ਕੀ ਹੋ ਰਿਹਾ, ਉਹ ਕਹਿੰਦੇ ਵੀ ਅੱਗੇ ਤੇ ਉਸ ਬੰਦੇ ਨੂੰ ਲੰਘਣ ਦਿੱਤਾ ਜਾਂਦਾ ਹੈ ਜਿਹਨੇ ਕੁਰਾਨ ਦੀ ਆਇਤ ਸੁਣਾਈ, ਜਿਹਨੇ ਨਹੀਂ ਸੁਣਾਈ ਫਿਰ ਉਹਨੂੰ ਗੋਲੀ ਮਾਰ ਕੇ ਮਾਰ ਦਿੱਤਾ ਜਾਂਦਾ। ਉਹ ਬੀਬੀ ਕਹਿਣ ਲੱਗੀ ਆਪਣੇ ਘਰ ਵਾਲੇ ਨੂੰ, ਕਹਿੰਦੀ ਆਪਾਂ ਨੂੰ ਤੇ ਆਉਂਦੀ ਨਹੀਂ ਕੁਰਾਨ ਦੀ ਆਇਤ ਕੋਈ, ਜੇ ਹੁਣ ਆਪਾਂ ਪਿੱਛੇ ਮੁੜੇ ਤੇ ਪਿੱਛੇ ਵੀ ਇਹਨਾਂ ਦੇ ਬੰਦੇ ਖਲੋਤੇ ਆ ਤੇ ਆਪਣੀ ਤੇ ਸਪਸ਼ਟ ਪਹਿਚਾਣ ਹੋ ਜਾਣੀ ਹੈ। ਅੱਗੇ ਗਏ ਤਾਂ ਵੀ ਮਰੇ, ਪਿੱਛੇ ਮੁੜੇ ਤਾਂ ਵੀ ਮਰੇ, ਤੇ ਹੁਣ ਕਰੀਏ ਤੇ ਕੀ ਕਰੀਏ? ਉਹ ਸੱਜਣ ਸਮਝਦਾਰ ਸੀ, ਸੂਝਵਾਨ ਸੀ। ਉਹ ਕਹਿਣ ਲੱਗਾ, ਭੋਲੀ ਇਹ ਕਿੱਡੀ ਕੁ ਗੱਲ ਹੈ, ਆਪਾਂ ਇੱਕੋ ਮਿੰਟ ਵਿੱਚ ਲੰਘ ਜਾਣਾ ਜਦੋਂ ਆਪਣੀ ਵਾਰੀ ਆਉਣੀ ਹੈ। ਉਹ ਕਹਿਣ ਲੱਗੇ, ਏਦਾਂ ਕਿੱਦਾਂ ਲੰਘ ਜਾਣਾ, ਤੁਹਾਨੂੰ ਪਤਾ ਨਹੀਂ ਵੀ ਉਹ ਆਇਤ ਸੁਣਦੇ ਆ ਤੇ ਫੇਰ ਅੱਗੇ ਜਾਣ ਦਿੰਦੇ ਆ। ਉਹ ਕਹਿਣ ਲੱਗੀ, ਤੈਨੂੰ ਜੇ ਇਸ ਗੱਲ ਦਾ ਪਤਾ ਹੈ ਤੇ ਠੀਕ ਹੈ, ਨਹੀਂ ਤੇ ਇਸ ਗੱਲ ਤੇ ਗੌਰ ਕਰ, ਉਹਨਾਂ ਨੇ ਆਪਾਂ ਨੂੰ ਅੱਗੇ ਨਹੀਂ ਜਾਣ ਦੇਣਾ। ਉਹ ਕਹਿਣ ਲੱਗਾ, ਤੂੰ ਹੌਸਲਾ ਰੱਖ, ਕੋਈ ਗੱਲ ਨਹੀਂ। ਗੱਲਾਂ ਕਰਦਿਆਂ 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 ਉਹਨਾਂ ਦੀ ਵਾਰੀ ਆ ਗਈ ਜੀ। ਉਹ ਬੰਦੇ ਨੇ ਬੰਦੂਕ ਦੀ ਨੋਕ ਲਾ ਕੇ ਨਾ ਠੋਡੀ ਨਾਲ ਕਹਿੰਦਾ, ਦੱਸ ਬਈ ਆਉਂਦੀ ਕੋਈ ਆਇਤ? ਜੇ ਆਉਂਦੀ ਤੇ ਸੁਣਾ ਦੇ ਤੇ ਅੱਗੇ ਹੋ ਜਾ, ਜੇ ਨਹੀਂ ਆਉਂਦੀ ਤੇ ਫਿਰ ਗੋਲੀ ਖਾਣ ਵਾਸਤੇ ਤਿਆਰ ਹੋ ਜਾ। ਉਸ ਬੰਦੇ ਨੇ ਨਾ ਗੀਤਾ ਜੀ ਦਾ ਇੱਕ ਸ਼ਲੋਕ ਪੜ੍ਹ ਦਿੱਤਾ, ਸ਼੍ਰੀਮਦ ਭਗਵਤ ਗੀਤਾ ਦਾ ਸ਼ਲੋਕ ਪੜ੍ਹਿਆ, ਕਹਿੰਦਾ ਕਰਮਨੇਵਾਧਿਕਾਰਸਤੇ ਮਾ ਫਲੇਸ਼ੂ ਕਦਾਚਨਾ। ਉਹ ਕਹਿੰਦੇ ਵੀ ਲੰਘ ਜਾ, ਕਹਿੰਦੇ ਲੰਘ ਬਈ ਲੰਘ, ਅੱਗੇ ਜਾ ਤੂੰ, ਦੂਜੇ ਦੀ ਵਾਰੀ ਆ ਗਈ। ਉਹ ਬੀਬੀ ਬੜੀ ਹੈਰਾਨ ਹੋਈ, ਕਹਿਣ ਲੱਗੀ, ਪਤੀ ਦੇਵ ਪੜ੍ਹਿਆ ਤੇ ਤੁਸੀਂ ਗੀਤਾ ਦਾ ਸ਼ਲੋਕ ਹੈ ਤੇ ਇਹਨਾਂ ਨੇ ਤੁਹਾਨੂੰ ਅੱਗੇ ਲੰਘਣ ਦਿੱਤਾ, ਇਹ ਕਿੱਦਾਂ ਹੋ ਗਿਆ? ਤੁਸੀਂ ਤੇ ਗੀਤਾ ਦਾ ਸ਼ਲੋਕ ਪੜ੍ਹ ਕੇ ਸੁਣਾਇਆ ਕਿ ਕਰਮਨੇਵਾਧਿਕਾਰਸਤੇ ਮਾ ਫਲੇਸ਼ੂ ਕਦਾਚਨਾ, ਤੇ ਉਹਨਾਂ ਨੂੰ ਪਹਿਚਾਣ ਨਾ ਆਈ। ਉਹ ਜਿਹੜਾ ਸੱਜਣ ਸੀ ਉਹ ਹੱਸ ਕੇ ਕਹਿੰਦਾ, ਭੋਲੀਏ, ਜੇ ਇਹਨਾਂ ਨੂੰ ਕੁਰਾਨ ਬਾਰੇ ਜਾਣਕਾਰੀ ਹੁੰਦੀ ਨਾ, ਇਹਨਾਂ ਦੇ ਹੱਥ 'ਚ ਬੰਦੂਕਾਂ ਨਹੀਂ, ਇਹਨਾਂ ਦੇ ਹੱਥ ਵਿੱਚ ਤਸਬੀਹ ਹੋਣੀ ਸੀ, ਤਸਬੀਹ। ਇਹਨਾਂ ਨੂੰ ਕੁਰਾਨ ਦਾ ਵੀ ਕੁਝ ਨਹੀਂ ਪਤਾ, ਇਹ ਰੌਲਾ ਹੀ ਪਾਉਂਦੇ ਆ ਸਿਰਫ, ਇਹ ਸਿਰਫ ਰੌਲਾ ਹੀ ਪਾਉਂਦੇ ਆ, ਖੱਪ ਹੀ ਪਾਉਂਦੇ ਆ। ਇਹ ਧਰਮ ਦੇ ਨਾਮ ਤੇ ਸਿਰਫ ਫਸਾਦ ਪੈਦਾ ਕਰਦੇ ਆ, ਪਰ ਧਰਮੀ ਨਹੀਂ। ਜਿਸ ਦਿਨ ਇਹਨਾਂ ਨੂੰ ਧਰਮ ਦੀ ਪਹਿਚਾਣ ਹੋ ਗਈ, ਚੇਤੇ ਰੱਖੀਂ, ਉਸ ਦਿਨ ਇਹਨਾਂ ਦੇ ਮੋਢੇ ਤੇ ਮੁਸੱਲਾ ਤੇ ਹੱਥ ਦੇ ਵਿੱਚ ਤਸਬੀਹ ਹੋਏਗੀ ਤੇ ਪੰਜ ਨਮਾਜ਼ ਦੇ ਪੰਜ ਵਕਤ ਦੇ ਨਮਾਜ਼ੀ ਹੋ ਨਿਬੜਨਗੇ, ਨਾ ਕਿ ਇਦਾਂ ਰੌਲਾ ਗੋਲਾ ਪਾ ਕੇ ਮਜ਼ਲੂਮਾਂ ਦੀ ਹੱਤਿਆ ਕਰਨਗੇ।